ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ 'ਚ ਇੱਕ ਗੱਭਣ ਤੇ ਇੱਕ ਤਾਜੀ ਵੈੜ ਸੂਈ ਵੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਗੱਗੀ ਵੀਰੇ, ਪਿੰਡ ਕੇਸਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਭਗਤ ਦੇ ਨਜ਼ਦੀਕ ਆ ਗਿਆ ਜਮਾਂ।
ਭਗਤ ਤੋਂ 4 ਕਿਲੋਮੀਟਰ ਬਾਘਾ ਪੁਰਾਣਾ ਰੋਡ।
ਮੋਬਾਈਲ ਨੰਬਰ ਆਪਣਾ?
9814466095।
98141 66095।
66095। ਹਾਂਜੀ।
ਪਹਿਲਾ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਵੀਰੇ, ਕੰਨੇ ਵਾਲੇ ਦੰਦ ਖੜੇ ਆ, ਛਿੱਗੀ ਆ।
ਬੱਚਾ ਕੀ ਦਿੱਤਾ ਨੇ?
ਬੱਚਾ ਹੈਗਾ ਮਗਰ ਜਰਸੀ ਦਾ।
ਜਰਸੀ ਚ ਆ ਗਿਆ।
ਹਾਂਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੂਰਾ ਹਫ਼ਤਾ ਹੋ ਗਿਆ ਸੂਈ।
ਦੁੱਧ ਕਿੰਨਾ ਹੁਣ?
ਦੁੱਧ ਹੈ ਵੀਰੇ 30 ਕਿੱਲੋ, ਪਰ 28 ਕਿੱਲੋ ਕਹਿ ਕੇ ਜੋਖ ਕੇ ਦੇ ਦਾਂਗੇ।
ਹੁਣ 28 ਮਿਣ ਦਾਂਗੇ।
ਹਾਂ, ਕੰਡੇ ਵਾਲਾ ਜਮਾ।
ਦੇਖਣ ਨੂੰ ਯਕੀਨ ਨਹੀਂ ਕਰਨਾ ਕਿਸੇ ਨੇ।
ਨਹੀਂ, ਹਜੇ ਟਾਈਮ ਹੀ 11:30 ਦਾ ਹੋਇਆ ਗਾ ਇਹਦਾ।
ਠੀਕ ਹੈ, 14 ਲੀਟਰ ਟਾਈਮ ਦਾ ਮਿਣ ਕੇ ਦੇਵਾਂਗੇ।
ਹਾਂਜੀ। ਟਾਈਮ ਦਾ ਦੁੱਧ 30 ਕਿੱਲੋ ਆ, 28 ਕਿੱਲੋ ਆਪਾਂ ਜੋਖ ਕੇ ਦੇਵਾਂਗੇ, 2 ਕਿੱਲੋ ਘੱਟ ਦੁੱਧ।
ਸੱਬੀ ਤੋਂ ਤਾਂ ਨਹੀਂ ਪਾਈਆ ਘਟਣ ਦਿੰਦੇ।
ਮੈਂ ਕਿਹਾ ਯਾਰ 28 ਤੋਂ ਨਹੀਂ ਘੱਟ।
ਠੀਕ ਹੈ, ਜਮਾ ਰੈਡੀ ਮਿਣਨ ਵਾਲਾ ਹਾਜ਼ਰ ਆ, ਦੋ ਟਾਈਮ ਚਵਾ ਕੇ ਦੇਵਾਂਗੇ।
ਕੰਡੇ ਵਾਲਾ ਚਵਾ ਕੇ ਤਿੰਨ ਟਾਈਮ ਚੋਲੇ ਬੰਦਾ।
ਠੀਕ ਹੈ, ਰੇਟ ਇਹਦਾ ਕੀ ਰਹੂ?
ਰੇਟ 1,15,000।
1,15,000, ਮਾਣ ਤਾਣ ਹੋ ਜੂ।
ਮਾਨ ਤਾਨ ਹੋ
ਠੀਕ ਹੈ, 28 ਲੀਟਰ ਦੁੱਧ ਮਿਣ ਕੇ ਦੇਵਾਂਗੇ।
ਮਿਣ ਕੇ ਦੇਵਾਂਗੇ।
ਜਾਇਜ਼ ਕਲਾ ਜੇਰ ਜੂ ਰੋਕਿਆ।
ਓਕੇ ਆ, ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ, ਧੋਰੀ ਵਾਰ ਨੂੰ। ਸੋ ਫਿਰ ਪਹਿਲੇ ਨੰਬਰ ਤੇ ਦੂਜਾ ਸੂਆ ਸੂਈ ਵੀ, ਮਗਰ ਮੇਲ ਕਾਫਾ ਬੱਚਾ ਤੇ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ, ਕੰਨੀ ਵਾਲੇ ਦੰਦ ਚੱਕਦੀ ਪਈ ਆ ਹਲੇ। ਤੇ ਦੂਜਾ ਸੂਆ ਸੂਈ ਸੂਈ 28 ਲੀਟਰ ਦੁੱਧ, ਲੀਟਰ ਆਪਦਾ ਘਰੋਂ ਲਿਆਓ, ਚਾਹੇ ਕੰਡਾ ਚੱਕ ਲਿਓ, ਜਿਹੜਾ ਕੋਈ ਮਰਜ਼ੀ ਕਰ ਲਿਓ, ਕਿਉਂਕਿ ਲੱਖ ਰੁਪਏ ਬਾਕੀ ਮੌਸਮ ਦੇ ਹਿਸਾਬ ਨਾਲ 28 ਚੱਕੀ ਫਿਰਦੇ ਆ ਜਿਹੜੀ, ਜੇ ਮੌਸਮ ਠੰਡਾ ਹੋਵੇ ਇਹਨੂੰ ਇਹ 32 33 ਤੇ ਖੇਡੇ ਹੁਣ।
ਦੁੱਧ 33 34 ਕਿੱਲੋ ਦੁੱਧ ਪਾ 32 33 ਵੀ ਦੇ ਦਾਂਗੇ ਆਪਾਂ 2 ਦਿਨ ਵੀਰੇ ਖੜ ਕੇ।
ਠੀਕ ਹੈ, ਹਾਲੇ ਥੋੜਾ ਮੌਸਮ ਗਵਾਹੀ ਘੱਟ ਭਰਦਾ, ਗਰਮੀ ਦੇ ਵਿੱਚ ਮੱਝ ਦੀ ਅੱਗੇ ਜਦੋਂ ਕਹਿੰਦੇ ਅੱਕਾਂ ਦਾ ਪਾਣੀ ਸੁੱਕ ਜਾਂਦਾ, ਦੁੱਧ ਸੁੱਕ ਜਾਂਦਾ, ਉਹ ਰੁੱਤ 'ਚ 28 ਕਿੱਲੋ ਦੁੱਧ ਜਮਾਂ ਮਿਣ ਕੇ ਦੇਣਾ ਵੀ ਨੂੰ, ਉਹ ਵੀ 1,15,000 ਦੇ ਭਾਅ ਦੇ ਵਿੱਚ। ਇਹੋ ਜਿਹੇ ਭਾਅ ਦੇ ਵਿੱਚ ਦੁੱਧ ਮਿਣ ਕੇ
ਇਹਦਾ ਬਣੀ ਵੀ ਇਹਦਾ 11:30 ਦਾ ਟਾਈਮ ਹੋਇਆ ਸੂਆ ਹੀ ਹੈ।
ਹੁਣ ਚਵਾਈ ਹੋਈ ਵੀ ਹਨਾ, ਸੋ 12 ਤੋਂ ਅੰਦਰ ਟਾਈਮ ਆ ਹਲੇ, ਤੇ ਉਸ ਹਿਸਾਬ ਨਾਲ ਦੇਖੋ ਗੈਸ ਕਰੋ ਉਹਨੂੰ ਜਮਾ ਕਿਆ ਬਾਤਾਂ, ਰਾਜੀ ਸਮੀ ਬੜੀ ਵੀ।
ਹਾਂਜੀ।
ਤੇ ਬਾਕੀ ਮੇਨ ਗੱਲ ਲੇਵਾ ਫਿੱਟ ਫਾਟਾ, ਕੰਪੈਕਟ ਹਵਾਨਾ।
ਧਾਰਾ ਮਾਰ।
ਕਈ ਵਾਰ ਵੀਰ ਕਹਿ ਦਿੰਦੇ ਵੀ ਹਵਾਨਾ ਦੇਖ ਕੇ ਦੁੱਧ ਇੰਨਾ ਤਿਆਰ ਨਹੀਂ ਹੁੰਦਾ ਨਾ।
ਫੈਟਿੰਗ ਵਾਲਾ, ਫੈਟਿੰਗ ਵਾਲਾ।
ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਹੈ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ, ਮਾਰਦੀ ਵੀਰੇ ਧਾਰਾਂ ਦੀਆਂ। ਸੋ ਚੋਣ ਵਗੈਰਾ ਦੇਖੋ, ਕਿਸੇ ਥਾਂ ਤੇ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ।
ਮੱਛੀ ਮੋਟਰ ਵਰਗੀ।
ਜਾਏ ਗੱਲ ਮਗਰੇ ਥਾਂ ਧਾਰਾਂ ਮਾਰਦੀ। ਸੋ ਚਵਾਈ ਦੇਖੋ ਬਿਲਕੁਲ ਇੱਕ ਨੰਬਰ ਫਸਟ ਕਲਾਸ, 1,15,000 ਚੋਂ ਮਾਣ ਤਾਣ ਹੋ ਜਾਊਗਾ ਤੇ 28 ਲੀਟਰ ਦੁੱਧ ਤੁਹਾਨੂੰ ਮਿਣ ਕੇ ਹਾਜ਼ਰ ਮਿਲਣਾ। ਜਿਵੇਂ ਬਹੁਤ ਵੀਰ ਕਹਿੰਦੇ ਕੰਡੇ ਦੇ ਮਿਣ ਕੇ ਲੈਣਾ, ਕੰਡੇ ਦੇ ਧਾਰਨ ਵਾਲਾ 26 ਕਿੱਲੋ ਹਾਜ਼ਰ ਹੋਊਗਾ, 13 ਕਿੱਲੋ ਟਾਈਮ ਦਾ। ਤੇ ਅੱਗੇ ਨਾਲ ਜਿਹੜੀ ਗੱਭਣ ਦੇਖੀ ਨਾ ਬਾਈ ਆਪਾਂ, ਕਿੰਨੇ ਦਿਨ ਕੱਢਦੀ ਹੈ?
ਇਹ ਦੂਜਾ ਸੂਆ ਵੀਰੇ। ਲੈ ਜੂਗੀ 9-10 ਦਿਨ।
9-10 ਕੁ ਦਿਨ ਬਾਕੀ।
ਬਣੂ ਬਣੂਗੀ ਵੀਰੇ, ਦੁੱਧ ਪਾਇਆ 24-25 ਕਿੱਲੋ ਤੋਂ ਨੇ।
ਠੀਕ ਹੈ, ਦੰਦੋ ਜਵਾਨ?
ਦੁੱਧ ਜਵਾਨ ਹੋਊਗੀ, ਦੇਖੇ ਨਹੀਂ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ?
27 28 ਕਿੱਲੋ ਦੁੱਧ ਪਾ ਦੂ।
25 ਤੋਂ ਪਾਰ ਵਾਲੀ ਹੈਗੀ ਆ।
25 ਤੋਂ ਪਾਰ ਦੋ।
ਇਹਦਾ ਭਾਅ ਯਾਰ ਕੀ ਹੈ?
1,15,000 ਦੀ ਦਾ।
ਮਾਨਤਾਨ ਹੋ ਜਾਊਗਾ।
ਮਾਨਦਾਨ ਕਰ।
ਧੋਰੀ ਬਾਹਰ ਨੂੰ। ਸੋ ਦੂਜੇ ਨੰਬਰ ਤੇ 1,15,000 ਰੁਪਏ ਕੀਮਤ, ਗੱਬਣ, ਸੂਣ ਨੂੰ ਰੈਡੀ, 5-4 ਕੁ ਦਿਨ ਲੈ ਜੂਗੀ। 24-25 ਕਿੱਲੋ ਦੁੱਧ ਪਲੂਣ ਦਾ ਦੱਸਦੇ ਆ। ਇਹ ਸਰ ਮੰਨ ਕੇ ਚੱਲੇ ਮੈਕਸੀਮਮ 25 ਤੋਂ ਪਾਰ ਦੁੱਧ ਇਹਨੇ ਦੇ ਦੇਣਾਗਾ। ਸੋ ਮੂੰਹ ਮੱਥਾ ਚੰਗਾ, ਪੂਰੀ ਫੇਸ ਕੁਆਲਿਟੀ, ਜਿੰਦ ਜਾਨ ਰਾਜੀ ਸੰਮੀ ਬੜੀ ਵੀ, ਹਵਾਨਾ ਅੱਗੇ ਪਿੱਛੇ ਦਾ। ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਜਵਾਨੀ ਵਾਲੀ ਬੱਚੀ ਆ, ਜੈਨੂਅਨ ਦੂਜਾ ਸੂਆ ਤੇ ਲੇਵਾ ਬਿਲਕੁਲ ਫਿਟਿੰਗ ਵਾਲਾ, ਕੰਪੈਕਟ ਹਵਾਨਾ। 1,15,000 ਰੁਪਏ ਕੀਮਤ ਆ, ਮਾਣ ਤਾਣੇ ਦੇ ਵਿੱਚੋਂ ਘਰ ਆਇਆਂ ਦਾ ਹੋਊਗਾ।
ਜੋੜੇ ਦਾ 2,30,000 ਰੁਪਏ ਬਣਦਾ, ਵਿੱਚੋਂ ਮਾਨਦਾਨ ਕਰਦਾ ਜੇ ਕੋਈ ਬੰਦਾ ਜੋੜਾ ਮੰਗਾਉਂਦਾ ਤਾਂ।
ਠੀਕ ਹੈ, 2.20 ਦਾ ਜੋੜਾ ਦੇ ਦਾਂਗੇ। 20 ਦਾ ਦੇ ਦਾਂਗੇ।
2.25 ਦਾ।
2.25 ਦਾ ਜੋੜਾ ਬਾਈ ਕਹਿੰਦਾ ਆਪਾਂ ਦੇ ਦਾਂਗੇ। ਨੰਬਰ ਬੋਲ ਜੀ ਆਪਣਾ।
ਇਹਦਾ ਕੱਚੀ ਆ ਵੇਖੋ, ਬਹੁਤ ਚੰਗੀ ਬੱਚੀ।
ਠੀਕ ਹੈ, ਨੰਬਰ ਆਪਣਾ।
9814466095।
ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਭਗਤ ਦੇ ਨਜ਼ਦੀਕ ਆ ਗਿਆ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਵੀਡੀਓ ਦੇਖਣ ਲਈ ਸਭ ਦਾ ਤਹਿ